ਪਲੇਨ ਫੈਬਰਿਕ ਭੈਣਾਂ ਦੀ ਡਿਮਾਂਡ ਦੇ ਉੱਤੇ ਲੈ ਕੇ ਆਏ ਆ। ਪਲੇਨ ਫੈਬਰਿਕ ਆਲ ਓਵਰ ਵੱਡੇ ਪਰ ਦਾ ਕੱਪੜਾ ਹੈਗਾ, ਨਾਲ ਸੈਲਫ ਚੱਲਿਆ ਹੋਇਆ ਜੇ ਲਾਈਨਿੰਗ ਦੇ ਵਿੱਚ। ਕੋਰੀਅਨ ਕੱਪੜਾ ਜੇ, ਬਹੁਤ ਹੀ ਜ਼ਿਆਦਾ ਡਿਮਾਂਡ ਸੀ ਪਲੇਨ ਸੂਟਾਂ ਦੀ। ਸੋ ਬਹੁਤ ਹੀ ਸੋਹਣੇ ਲੈ ਕੇ ਆਏ ਆ ਡਿਜ਼ਾਈਨ। ਇਹਦੇ ਉੱਤੇ ਤੁਸੀਂ ਜੋ ਮਰਜ਼ੀ ਲੈਸਾਂ ਲਾ ਕੇ ਸਟਾ ਸੂਟ ਸਵਾਉਣੇ ਆ ਜਾਂ ਬਲੋਕ ਪ੍ਰਿੰਟ ਕਰਾਉਣੇ ਆ। ਬਹੁਤ ਹੀ ਵਧੀਆ ਕੋਰੀਅਨ ਕੱਪੜਾ ਹੈਗਾ ਜੇ, ਸੈਲਫ ਵਿੱਚ ਲਾਈਨਿੰਗ ਚੱਲੀ ਹੋਈ ਜੇ, ਬਹੁਤ ਸੋਹਣਾ ਕੱਪੜਾ ਜੇ, ਆਲ ਓਵਰ ਕੱਪੜਾ ਆਉਣਾ ਜੇ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਆਏ ਆ। ਰੇਟ ਰਹਿਣਾ ਜੇ ਪੰਜ ਸੌ ਰੁਪਏ ਦੇ ਦੋ ਸੂਟ, ਪੰਜ ਸੌ ਦੇ ਦੋ ਸੂਟ ਮਿਲਨੇ ਆ। ਸਕਰੀਨਸ਼ਾਟ ਲੈ ਕੇ WhatsApp ਕਰ ਦੇਣਾ। ਵੀਡੀਓ ਨੂੰ ਲਾਈਕ, ਸ਼ੇਅਰ, ਪੇਜ ਨੂੰ ਫੋਲੋ ਕਰਨਾ। ਵੱਡੇ ਬਰ ਦਾ ਆਲ ਓਵਰ ਸਾਢੇ ਤਿੰਨ ਮੀਟਰ ਕੱਪੜਾ ਆਉਣਾ ਜੇ ਤੇ ਬਹੁਤ ਹੀ ਸੋਹਣੇ ਕਲਰ ਆਉਣੇ ਇਹਦੇ ਵਿੱਚ, ਤੁਹਾਨੂੰ ਸਾਰੇ ਮਿਲ ਜਾਣੇ ਆ। ਰੇਟ ਰਹਿਣਾ ਜੇ ਪੰਜ ਸੌ ਰੁਪਏ ਦੇ ਦੋ ਸੂਟ। ਕੱਪੜਾ ਬਹੁਤ ਹੀ ਵਧੀਆ ਤੇ ਸੌਫਟ ਮਲਾਈ ਵਰਗਾ ਕੱਪੜਾ। ਬੇਬੀ ਪਿੰਕ ਕਲਰ ਆਉਣਾ ਜੇ, ਗ੍ਰੇ ਕਲਰ ਆਉਣਾ ਜੇ। ਕਲਰ ਸਾਰੇ ਹੀ ਬਹੁਤ ਸੋਹਣੇ ਜੈਂਟਲੀ ਕਲਰ ਆ, ਬਿਲਕੁਲ ਮਲਾਈ ਵਰਗਾ ਕੱਪੜਾ। ਯੈਲੋ ਕਲਰ ਆਏਗਾ, ਸਕਿਨ ਕਲਰ ਆਏਗਾ, ਸਕਾਈ ਕਲਰ ਆਏਗਾ। ਬਹੁਤ ਹੀ ਸੋਹਣੇ ਸੋਹਣੇ ਕਲਰ ਲੈ ਕੇ ਆਏ ਆ ਸਾਰੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਪੇਜ ਨੂੰ ਫੋਲੋ ਕਰ ਲੈਣਾ। Thank you very much, ਸਤਿ ਸ਼੍ਰੀ ਅਕਾਲ। ਬਹੁਤ ਹੀ ਸੋਹਣੇ ਡਿਜ਼ਾਈਨ ਫੇਰ ਰੀਸਟੋਕ ਕੀਤੇ ਜੇ ਡੇਢ ਸੌ ਰੁਪਏ ਦੇ ਵਿੱਚ। ਲਿਜ਼ੀ ਬੀਜ਼ੀ ਕੱਪੜਾ ਆਉਣਾ ਜੇ, ਬਹੁਤ ਹੀ ਜ਼ਿਆਦਾ ਡਿਮਾਂਡ ਸੀ ਭੈਣਾਂ ਦੀ ਨਿੱਕੀ ਬੂਟੀ ਤੇ ਵੱਡੇ ਫਲਾਵਰ ਦੇ ਵਿੱਚ, ਫੇਰ ਰੀਸਟੋਕ ਕੀਤਾ ਜੇ ਡੇਢ ਸੌ ਰੁਪਏ ਦਾ ਸੂਟ। ਕਲਰ ਚਾਰਟ ਤੁਸੀਂ ਚੈੱਕ ਕਰ ਲਓ, ਕੱਪੜਾ ਬਹੁਤ ਹੀ ਵਧੀਆ ਜੇ ਤੇ ਸੂਟ ਬਹੁਤ ਹੀ ਜ਼ਿਆਦਾ ਡਿਮਾਂਡ ਜੇ। ਡੇਢ ਸੌ ਦਾ ਸੂਟ ਮਿਲਣਾ ਜੇ, ਤਿੰਨ ਸੌ ਰੁਪਏ ਦੇ ਦੋ ਸੂਟ ਮਿਲਣੇ ਜੇ। ਵੀਡੀਓ ਨੂੰ ਲਾਈਕ, ਸ਼ੇਅਰ, ਪੇਜ ਨੂੰ ਫੋਲੋ ਕਰ ਲੈਣਾ। ਬਹੁਤ ਹੀ ਸੋਹਣੇ ਸੋਹਣੇ ਕਲਰ ਆਏ ਆ। ਸੋ ਜਲਦੀ ਜਲਦੀ ਸਕਰੀਨਸ਼ਾਟ ਲਓ ਮੇਰੀਆਂ ਭੈਣਾਂ ਤੇ WhatsApp ਕਰ ਦਿਓ। ਆਨਲਾਈਨ ਪੇਮੈਂਟ ਹੋਣੀ ਜੇ, ਆਲ ਇੰਡੀਆ ਸ਼ਿਪਿੰਗ ਹੋਏਗੀ। ਵੀਡੀਓ ਨੂੰ ਪੂਰੀ ਤਰ੍ਹਾਂ ਮੇਰੀਆਂ ਭੈਣਾਂ ਦੇਖ ਕੇ ਫੇਰ ਆਰਡਰ ਕਰਿਆ ਕਰੋ, ਟਰਸਟ ਬਣੇ ਤੁਹਾਡਾ, ਕਿਉਂਕਿ ਕਈ ਮੇਰੀਆਂ ਭੈਣਾਂ ਫੋਨ ਕਰਕੇ ਕਹਿੰਦੀਆਂ ਕਿ ਫੇਕ ਆ, ਜਿੱਦਾਂ ਮਰਜ਼ੀ ਆ, ਪਰ ਜਿੰਨਾ ਚਿਰ ਤੁਸੀਂ ਵੀਡੀਓ ਨੂੰ ਵੇਖੋਗੇ ਪੂਰੀ ਤਰ੍ਹਾਂ, ਪੇਜ ਨੂੰ ਫੋਲੋ ਨਹੀਂ ਕਰੋਗੇ, ਤੁਹਾਨੂੰ ਯਕੀਨ ਨਹੀਂ ਹੋਏਗਾ ਕਿ ਪੇਜ ਅਸਲੀ ਆ ਕਿ ਨਕਲੀ ਆ। ਸੋ ਜਿਹਨੂੰ ਵੀ ਆਰਡਰ ਕਰਨਾ ਹੋਵੇ, ਪਹਿਲਾਂ ਉਹਦੀ ਆਈਡੀ ਚੈੱਕ ਕਰਿਆ ਕਰੋ, ਫਿਰ ਉਹਨਾਂ ਨੂੰ ਆਰਡਰ ਕਰਿਆ ਕਰੋ। ਬਹੁਤ ਹੀ ਸੋਹਣੇ ਸੋਹਣੇ ਕਲਰ ਆਏ ਆ। ਵੀਡੀਓ ਨੂੰ ਲਾਈਕ, ਸ਼ੇਅਰ, ਪੇਜ ਨੂੰ ਫੋਲੋ ਕਰਨਾ ਪਹਿਲਾਂ ਜ਼ਰੂਰੀ ਆ। ਬਹੁਤ ਹੀ ਸੋਹਣੇ ਸੋਹਣੇ ਕਲਰ ਲੈ ਕੇ ਆਏ ਆ ਡੇਢ ਸੌ ਰੁਪਏ ਦੇ ਵਿੱਚ। ਸੋ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਨਾ, ਫੋਲੋ ਨੂੰ ਪੇਜ ਨੂੰ, ਤੇ ਨਾਲੇ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਬਹੁਤ ਹੀ ਸੋਹਣੇ ਸੋਹਣੇ ਲੈ ਕੇ ਆਏ ਆ ਡੇਢ ਸੌ ਰੁਪਏ ਦੇ ਵਿੱਚ। Thank you very much. Location the video I D 'ਚ ਪਈ ਹੈ, ਦੇਖ ਕੇ ਵਿਜ਼ਿਟ ਕਰ ਲਿਓ। ਡੇਢ ਸੌ ਦਾ ਸੂਟ ਜੇ। Thank you. ਬਹੁਤ ਹੀ ਸੋਹਣਾ ਨਵਾਂ ਆਰਟੀਕਲ ਲੈ ਕੇ ਆਏ ਆ ਆਸਥਾ ਕ੍ਰਸ਼ ਦੇ ਵਿੱਚ। ਬਾਜ਼ਾਰ ਦੇ ਵਿੱਚ ਚਾਰ ਸੌ ਪੰਜ ਸੌ ਰੁਪਏ ਦਾ ਸੂਟ ਸੇਲ ਹੁੰਦਾ ਜੀ, ਤੇ Tinku cloth house ਤੇ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਦੋ ਸੂਟ। ਦੋ ਸੂਟ ਮਿਲਣੇ ਜੇ ਪੰਜ ਸੌ ਰੁਪਏ ਦੇ। ਜਲਦੀ ਜਲਦੀ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਦੇਣ। ਬਹੁਤ ਹੀ ਸੋਹਣੇ ਸੋਹਣੇ ਕਲਰ ਲੈ ਕੇ ਆਏ ਆ ਤੇ ਵੱਡੇ ਪਰ ਦਾ ਕੱਪੜਾ ਆਉਣਾ ਜੇ ਇਹਦਾ, ਠੀਕ ਆ ਜੀ। ਤੇ ਪਹਿਲਾਂ ਪੇਮੈਂਟ ਹੋਏਗੀ, ਆਲ ਇੰਡੀਆ ਸ਼ਿਪਿੰਗ ਹੋਣੀ ਜੇ। ਜਿਹੜਾ ਕਲਰ ਮੇਰੀਆਂ ਭੈਣਾਂ ਨੂੰ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ WhatsApp ਕਰ ਦੇਣ। ਬਹੁਤ ਹੀ ਸੋਹਣਾ ਫੈਬਰਿਕ ਆਇਆ ਜੇ, ਲਾਈਨਿੰਗ ਲੱਗੇਗੀ ਸ਼ਰਟ ਦੇ ਉੱਤੇ, ਤੁਸੀਂ ਇਨਰ ਲਵਾਉਣਾ ਨਾਲ ਇਨਰ ਪਾ ਸਕਦੇ ਜੇ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਏ ਆ।
ਬਹੁਤ ਹੀ ਸੋਹਣਾ ਫੈਬਰਿਕ ਜੇ। ਰੇਟ ਰਹਿਣਾ ਜੇ ਪੰਜ ਸੌ ਰੁਪਏ ਦੇ ਦੋ ਸੂਟ। ਆਲ ਇੰਡੀਆ ਸ਼ਿਪਿੰਗ ਹੋਏਗੀ, ਆਨਲਾਈਨ ਪੇਮੈਂਟ ਹੋਏਗੀ। ਲੋਕੇਸ਼ਨ ਦੀ ਵੀਡੀਓ ਆਈਡੀ 'ਚ ਮੈਂਸ਼ਨ ਆ, ਤੁਸੀਂ ਦੇਖ ਕੇ ਵਿਜ਼ਿਟ ਕਰ ਸਕਦੇ ਜੇ। ਕਲਰ ਚਾਰਟ ਬਹੁਤ ਹੀ ਸੋਹਣੇ ਸੋਹਣੇ ਨਵੇਂ ਲੈ ਕੇ ਆਏ ਆ। ਰੇਟ ਰਹਿਣਾ ਜੇ ਢਾਈ ਸੌ ਰੁਪਏ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਪੇਜ ਨੂੰ ਫੋਲੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। Tinku cloth house, symbol ਚੌਂਕ, batala, ਓਪੋਜ਼ਿਟ ਭਾਈਆਂ ਦੀ ਹੱਟੀ, ਨੀਅਰ ਗੁਰਦੁਆਰਾ ਸਾਹਿਬ, ਡਾਕਟਰ ਕਲਸੀ ਦੇ ਸਾਹਮਣੇ ਬਿਲਕੁਲ opposite. Thank you very much, ਸਤਿ ਸ੍ਰੀ ਅਕਾਲ। ਉਹ ਜੀ ਬਹੁਤ ਹੀ ਸੋਹਣਾ ਆਰਟੀਕਲ ਹੈ ਲੀਜੀ ਬੀਜੀ ਆਲ ਓਵਰ ਦੇ ਉੱਤੇ। ਤਿੰਨ ਸੌ ਰੁਪਏ ਦੇ ਦੋ ਸੂਟ, ਆਲ ਓਵਰ ਸੂਟ ਹੋਣਾ ਜੇ। ਨਵੇਂ ਪ੍ਰਿੰਟ ਲੈ ਕੇ ਆਏ ਆ। ਤਿੰਨ ਸੌ ਰੁਪਏ ਦੇ ਦੋ ਸੂਟ ਹੋਣੇ ਜੇ, ਆਲ ਓਵਰ ਕੱਪੜਾ ਹੋਣਾ ਜੇ, ਸੈਮੀ ਕਾਟਨ ਹੋਣੀ ਜੇ। ਠੀਕ ਆ ਜੀ, ਤਿੰਨ ਸੌ ਰੁਪਏ ਦੇ ਦੋ ਸੂਟ ਹੋਣੇ ਜੇ, ਆਲ ਇੰਡੀਆ ਸ਼ਿਪਿੰਗ ਹੋਏਗੀ, ਪਹਿਲਾਂ ਪੇਮੈਂਟ ਹੋਏਗੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਕਰਨਾ। ਚਾਰ ਚਾਰ ਕਲਰ ਆ ਹਰ ਇੱਕ ਡਿਜ਼ਾਈਨ ਦੇ ਤੇ ਡਿਜ਼ਾਈਨ ਬਹੁਤ ਹੀ ਸੋਹਣਾ ਫਿਰ ਰੀਸਟੋਕ ਕੀਤਾ ਜੇ। ਕੱਪੜਾ ਬਿਲਕੁਲ ਮਲਾਈ ਆਏਗਾ ਲੀਜੀ ਬੀਜੀ ਦਾ। ਰੇਟ ਰਹਿਣਾ ਜੀ ਡੇਢ ਸੌ ਰੁਪਏ ਸੂਟ ਦਾ। ਸੋ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੇਰੀਆਂ ਭੈਣਾਂ ਆਰਡਰ ਕਰਨਾ ਜਿਨ੍ਹਾਂ ਨੇ, ਸੋ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਾ ਸਕਦੇ ਜੇ। ਆਨਲਾਈਨ ਪੇਮੈਂਟ ਹੋਣੀ ਜੇ, ਆਲ ਇੰਡੀਆ ਸ਼ਿਪਿੰਗ ਹੋਣੀ ਜੇ। Tinku cloth house, symbol ਚੌਂਕ, batala, ਓਪੋਜ਼ਿਟ ਭਾਈਆਂ ਦੀ ਹੱਟੀ, near Gurdwara Sahib. Thank you very much.